ਵਾਰੀ ਇੱਕ ਪ੍ਰੋਗਰਾਮ ਕੈਂਸਲ ਹੋ ਗਿਆ, ਹੋਇਆ ਕਿਸੇ ਵਜ੍ਹਾ ਨਾਲ। ਪ੍ਰੋਗਰਾਮ ਦੋ ਫੜ ਬੈਠੇ। ਇੱਕ ਪ੍ਰੋਗਰਾਮ ਜਦੋਂ ਖਤਮ ਹੋਇਆ ਨਾ, ਉੱਥੇ ਇੱਕ ਮਿਨਿਸਟਰ ਸਾਹਿਬ ਆ ਗਏ। ਉਹ ਕਹਿੰਦੇ, ਸਦੀਕ ਜੀ ਜਾਣਾ ਨਹੀਂ ਹੈ, ਮੈਂ ਸੁਣਨਾ। ਟਾਈਮ ਹੋ ਗਿਆ ਸੀਗਾ। ਉਹ ਪ੍ਰੋਗਰਾਮ ਮੋਗੇ ਕੋਲੇ ਸੀਗਾ, ਦੂਜਾ ਪ੍ਰੋਗਰਾਮ ਜਰਗ ਸੀਗਾ, ਡਿਸਟੈਂਸ ਸੀਗਾ ਕਾਫੀ, ਪਰ ਮੈਂ ਪ੍ਰੋਗਰਾਮ ਓਨੇ ਕੁ ਟਾਈਮ 'ਚ ਹੀ ਫੜਦਾ ਹੁੰਦਾ ਸੀਗਾ। ਮੈਨੂੰ ਪਤਾ ਸੀ ਵੀ ਅਸੀਂ ਪਹੁੰਚ ਜਾਵਾਂਗੇ, ਹਾਂਜੀ। ਪਰ ਜਦੋਂ ਆ ਕੇ ਕਹਿਣ ਲੱਗੇ ਨਹੀਂ ਮੈਂ ਸੁਣਨਾ ਹੈ, ਉਹ ਹਾਲੇ ਬੈਠੇ ਹੀ ਸੀਗੇ, ਇੱਕੋ ਹੀ ਗੀਤ ਹੋਇਆ ਸੀਗਾ, ਹਾਂਜੀ। ਉਹ ਘਰ ਵਾਲੇ ਆ ਕੇ ਕਹਿੰਦੇ ਜੀ ਜ਼ਰਾ ਕੁ ਅੰਦਰ ਆਓ, ਤੇ ਮੈਨੂੰ ਉਹ ਕਹਿ ਗਏ ਸਦੀਕ ਜੀ ਜਾਣਾ ਨਹੀਂ ਹੈ, ਮੈਂ ਆ ਕੇ ਸੁਣਨਾ ਜ਼ਰੂਰ ਹੈ। ਮੇਰਾ ਉੱਥੇ ਅੱਧਾ ਪੌਣਾ ਘੰਟਾ ਵੇਸਟ ਹੋ ਗਿਆ। ਜਦੋਂ ਮੈਂ ਉੱਥੋਂ ਆਇਆ, ਹਾਲੇ ਅਸੀਂ ਉਸ ਪਿੰਡ ਪਹੁੰਚੇ ਨਹੀਂ ਸੀਗੇ, ਮੈਂ ਟਰਾਲੀਆਂ ਮੁੜਦੀਆਂ ਦੇਖੀਆਂ ਨਾ ਜਦੋਂ, ਮੈਂ ਫਿਰ ਉਦੋਂ ਰਣਜੀਤ ਦੇ ਫਾਦਰ ਨੂੰ ਕਿਹਾ, ਮੈਂ ਕਿਹਾ ਜੀ ਗੱਲ ਇਹ ਹੈ, ਜੇ ਆਪਾਂ ਗਏ ਨਾ ਉੱਥੇ ਖਿੱਚ ਧੂਹ ਹੋਊਗੀ, ਲੋਕੀ ਮੇਲਾ ਸੀਗਾ, ਲੋਕੀ ਸਵੇਰ ਦੇ ਆਏ ਹੋਣਗੇ। ਉਹ ਮੇਲਾ ਕਿਉਂਕਿ ਜਰਗ ਦਾ ਮੇਲਾ ਸੀਗਾ, ਸਾਡਾ ਪਿੰਡ ਉਧਰ ਨੇੜੇ ਹੀ ਸੀਗਾ। ਫਿਰ ਫਾਦਰ ਸਾਹਿਬ ਨੂੰ ਆ ਕੇ ਲੋਕਾਂ ਨੇ ਉਲਾਂਭੇ ਦਿੱਤੇ, ਯਾਰ ਅਸੀਂ ਇੱਥੇ ਐਡੀ ਦੂਰ ਗਏ, ਉਹ ਮੁ- ਤੇਰਾ ਮੁੰਡਾ ਆਇਆ ਹੀ ਨਹੀਂ, ਠੀਕ ਆਇਆ ਨਹੀਂ। ਫਿਰ ਮੈਨੂੰ ਫਾਦਰ ਸਾਹਿਬ ਨੇ ਕਿਹਾ, ਕਹਿੰਦੇ ਭਾਈ ਜੇ ਕੰਮ ਨਹੀਂ ਹੁੰਦਾ ਤਾਂ ਇਹ ਫੜ ਕਰਨਾ ਛੱਡ ਦਿਓ, ਉਲਾਂਭਾ ਨਹੀਂ ਲਈਦਾ ਹੁੰਦਾ।